ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਰਾਏਪੁਰ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਤਿੰਨ ਪਸ਼ੂ ਵਿਖਾਉਣੇ ਆ, ਦੋ ਗਾਵਾਂ ਤੇ ਇੱਕ ਮੱਝ ਤੁਹਾਨੂੰ ਦਿਖਾਉਣੀ ਹੈ। ਮੱਝ ਹਲੇ ਹੁਣੇ ਆਉਣੀ ਵਾਲੀ ਹੈ ਬਸ। ਤੇ ਆ ਦੋ ਗਾਵਾਂ ਜਿਹੜੀਆਂ ਅੱਜ ਸਾਰੀਆਂ ਸੂਈਆਂ ਸਵਾਈਆਂ ਤੁਹਾਨੂੰ ਦਿਖਾਵਾਂਗੇ। ਸੂਈਆਂ ਦੀਆਂ ਆਪਣੀ ਇੱਥੇ ਆ ਕੇ ਦੋ ਦੋ ਟਾਈਮ ਚਵਾਈ ਕਰਕੇ ਤਸੱਲੀ ਕਰਕੇ ਖੜੋ, ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ, ਆਪਣੀ ਵੀਡੀਓ ਕਾਲ ਤੇ ਦੋ ਟਾਈਮ ਚਵਾਈ ਜ਼ਰੂਰ ਕਰਾ ਲਿਆ ਕਰੋ ਜੀ, ਪਰ ਆਪਣੀ ਸਮਝਣਾ ਤੇ ਆਪਣੀ ਜ਼ਿੰਮੇਵਾਰੀ ਤੇ ਪਸ਼ੂ ਲਿਆ ਕਰੋ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ।
ਹੋਰ ਠੀਕ ਠਾਕ ਜੀ?
ਹਾਂਜੀ ਹਾਂਜੀ, ਵਧੀਆ ਵਧੀਆ ਜੀ।
ਚਲੋ ਵਧੀਆ ਚਾਹੀਦਾ ਜੀ। ਤੇ ਨਾਮ ਦੱਸ ਦੇ ਇੱਕ ਵਾਰੀ ਫਿਰ।
ਨਾਂ ਰੋਬਰਟ ਜੀ, ਪਿੰਡ ਰਾਏਪੁਰ ਸ਼੍ਰੀ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ ਜੀ ਭਾਜੀ।
ਤੇ ਫੋਨ ਨੰਬਰ ਹੀ ਬੋਲ ਦਿਓ।
ਫੋਨ ਨੰਬਰ ਹੈਗਾ 9781387936।
ਠੀਕ ਹੈ ਜੀ।
ਹਾਂਜੀ।
ਤੇ ਅੱਜ ਹੈਗੇ ਟੋਟਲ ਤਿੰਨ ਪਸ਼ੂ ਆ ਹਨਾ?
ਹਾਂਜੀ ਹਾਂਜੀ, ਟੋਟਲ ਤਿੰਨ ਪਸ਼ੂ ਭਾਜੀ।
ਚਲੋ ਫਿਰ ਪਹਿਲੇ ਨੰਬਰ ਵਾਲੀ ਇੱਥੋਂ ਸ਼ੁਰੂਆਤ ਕਰ ਲਈਏ। ਕਿੰਨਾ ਚਿਰ ਹੋ ਗਿਆ ਜਿਹਨੇ ਸੂਈ ਨੂੰ?
ਸੂਈ ਨੂੰ ਭਾਜੀ ਇਹਨੂੰ 7 ਕੁ ਦਿਨ ਹੋ ਗਏ। ਉਹ ਬੱਚਾ ਇਹਦਾ।
ਕੀ ਮਗਰ ਇਹਦੇ?
ਵੱਛਾ ਜੀ।
ਅੱਛਾ, ਮਗਰ ਇਹਦੇ ਵੱਛਾ ਹੈ। ਤੇ ਦੁੱਧ ਕਿੰਨਾ ਕਰ ਗਈ ਤਿਆਰ ਹੈ?
ਹਾਂਜੀ ਹਾਂਜੀ। ਦੁੱਧ ਹੁਣ ਇਹਦੇ ਕੋਲ ਭਾਜੀ 9 ਕਿਲੋ ਬੋਲਾ ਹੋ ਗਿਆ ਤਿਆਰ ਜਿਹੜਾ।
ਅੱਛਾ, ਕਿੰਨਾ ਕਰੀ ਜਾਊਗੀ ਇਹ?
ਹਾਂਜੀ ਹਾਂਜੀ। ਦੁੱਧ ਬਹੁਤਾ ਨਹੀਂ ਤੇ ਭਾਜੀ ਚਲੋ 13-14 ਕਿਲੋ ਚਵਾਊਗੀ ਜੀ।
ਤੋਰੋ ਹਾਂ ਫਿਰ ਇੱਕ ਵਾਰੀ। ਤੇ ਥਣ ਇਹਦੇ ਦੇਖ ਸਕਦੇ ਜੀ ਲਾਗੇ ਤੋਂ। ਤੇ ਮੁੱਲ ਫਿਰ ਇਹਦਾ?
ਮੁੱਲ ਭਾਜੀ ਇਹਨਾਂ ਨਾਲ ਗੱਲ ਚਲੋ ਚੱਲਣ ਡਈ ਆ ਤਾਂ ਸੇਲ ਹੋਣ ਡਈ ਆ, ਫੋਨ ਤੇ ਕਰਨਾ ਹੈ, ਕੋਈ ਗੱਲ ਨਹੀਂ।
ਅੱਛਾ, ਇਹਦਾ ਕੋਈ ਫੋਨ ਤੇ ਪੁੱਛ ਲੈਣਾ ਇਹਦਾ ਸੌਦਾ ਜਿਹੜਾ ਉਤਰਾ ਹੋਣ ਦਿਆ ਵਾ, ਬਾਕੀਆਂ ਦੇ ਦੱਸ ਦਾਂਗੇ।
ਪੁੱਛ ਲਏ। ਹਾਂਜੀ ਹਾਂਜੀ।
ਤੇ ਆ ਜਿਹੜੀ ਆ, ਇਹਦੇ ਮਗਰ ਵੱਛੀ ਜੇ?
ਇਹਦੇ ਮਗਰ ਭਾਜੀ ਵੱਛੀ ਜੀ।
ਠੀਕ ਆ, ਥੋੜਾ ਉੱਚਾ ਬੱਚਾ ਆ। ਆਹ ਵੇਖ ਲੈ ਕੋਈ ਵੀਰ ਆਪਣੇ ਹਿਸਾਬ ਨਾਲ, ਤੁਹਾਡੇ ਸਾਹਮਣੇ ਹੀ ਆ। ਆਪਣੇ ਹਿਸਾਬ ਨਾਲ ਦੇਣਾ ਨਾ ਲਾ ਲੈ ਵੀ ਕਿੰਨੇ ਕੁ ਚਿਰ ਦੀ ਹੋਊਗੀ। ਤੇ ਦੁੱਧ ਕਿੰਨਾ ਇਹਦੇ ਕੋਲ?
ਦੁੱਧ ਹੁਣ ਭਾਜੀ ਇਹਦੇ ਕੋਲ 8 ਹੋਊਗਾ, ਪਰ 7 ਕਿਲੋ ਇਹ ਦੇਣੀ ਆਪਾਂ।
ਜਿਹੜਾ ਪੱਕਾ ਦੁੱਧ ਹੈਗਾ ਵਾ।
ਪੱਕਾ ਜਿਹੜਾ ਕੰਡੇ ਵਾਲਾ ਤਿਆਰ ਜਿਹੜਾ।
ਤੋਰੋ ਹਾਂ ਫਿਰ।
ਉਹ ਮਾਰਦੇ ਆ।
ਬਾਕੀ ਉਤਰ ਇਹ ਆ ਵੀ ਜੰਮੀ ਪਲੀ ਚੰਗੀ ਆ, ਰਾਜੀ ਆ ਪੂਰੀ ਉਤਰ।
ਹਟ।
ਥੋੜਾ ਡਰਦੀ ਡਰਦੀ ਆ। ਤੇ ਥਣ ਇਹਦੇ ਵੀ ਆਪਾਂ ਦੇਖ ਸਕਦੇ ਹਾਂ ਲਾਗੇ ਤੋਂ। ਤੇ ਇਹਦਾ ਵੀਰ ਜੀ ਮੁੱਲ ਫਿਰ
ਮੁੱਲ ਭਾਜੀ ਦੇ ਦਈਏ 27,000 ਦੇ।
ਕਰ ਦੋ ਕੋਈ ਮਾਨਤਾ ਨਾ ਹੋਰ।
ਦੋ ਛੱਡ ਦਈਏ।
ਹੋਰ ਛੱਡ ਦਈਏ।
ਕਰਾ ਲਓ ਜਿੰਨਾ ਮਾਨ ਕਰਾਉਣਾ ਜੀ।
2-3 ਹਜ਼ਾਰ ਹੋਰ ਛੱਡ ਦਈਏ।
23,000 ਦੇ ਦਈਏ।
23,000 ਦੀ ਦੇ ਦਈਏ।
22,000 ਦੇ ਦਾਂਗੇ ਭਾਜੀ।
ਅੱਛਾ, 22 ਦੀ ਦੇ ਦੇਣੀ ਹੈ।
ਜੱਸ ਨੂੰ ਜਿਹੜੀ ਦੇਣੀ 21,000 ਦੀ ਭਾਜੀ ਦੇ ਦਾਂਗੇ। ਉਹ 'ਚੋਂ 200 ਰੁਪਇਆ ਛੋੜ ਹੀ ਕਰਨੀ ਬਸ ਹੁਣ।
ਅੱਛਾ, 21 ਦੇ। ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਬਾਕੀ ਚਲੋ ਕੋਈ ਵੀਰ ਹਨਾ ਆਪਣਾ ਵੇਖ ਚਾਖ ਕੇ ਖੜੇ ਤੇ ਮੱਝ ਵੀ ਵਿਖਾ ਦਈਏ।
ਹਾਂਜੀ ਹਾਂਜੀ ਭਾਜੀ।
ਮੱਝ ਵੀ ਜਿਹੜੀ ਆ ਹੀ ਗਈ ਆ। ਬਾਕੀ ਅੱਜ ਉਤਰਾ ਇਹ ਆ ਵੀ ਧੁੰਦ ਧੁੰਦ ਕਾਫੀ ਪਈ ਆ। ਟਾਈਮ ਸਵੇਰੇ ਸਵੇਰ ਦਾ ਹੀ ਆ ਹੱਲੇ। ਲੈ ਜਾ ਕਰੀ ਉਧਰ ਨੂੰ ਤੋਰ ਦੋ। ਅੱਜ ਲੈ ਆ ਜੀ। ਦਰਮਿਆਨਾ ਜਿਹਾ ਕੱਦ ਆ। ਇਹ ਆ ਵੀ ਜਿਸ ਤਰ੍ਹਾਂ ਆਮ ਆਪਣੇ ਘਰਾਂ 'ਚ ਜਿਹੜੀਆਂ ਹੁੰਦੀਆਂ ਵਾ। ਠੀਕ ਆ ਮਤਲਬ।
ਆ ਪੁੱਤ,
ਬੇਲ ਦੀ ਚੰਗੀ ਆ ਤਰ੍ਹਾਂ।
ਛੱਡ ਛੱਡ ਬੱਚੇ,
ਤੇ ਬਾਕੀ ਇਹ ਆ ਵੀ ਹੈਗੀ ਗੋਲ ਸਿੰਗ ਦੀ ਆ। ਤੇ ਕਿੰਨਾ ਚਿਰ ਹੋ ਗਿਆ ਵੀਰ ਜੀ ਨੂੰ ਸੂਈ ਨੂੰ?
ਝੋਟੀ ਚੰਗੀ ਹੈ ਜੀ। ਐ ਪਰ 10 15।
ਸੂਈ ਨੂੰ ਭਾਜੀ ਨੂੰ 15 ਕੁ ਦਿਨ ਹੋ ਗਏ, ਉਹ ਮਗਰ ਕੱਟਾ ਇਹਦੇ।
ਠੀਕ ਆ। ਆਹ ਕੱਟਾ ਇਹਦੇ ਮਗਰ। ਪੱਕਾ ਦੁੱਧ ਕਿੰਨਾ ਵੀਰ ਜੀ ਹੁਣ ਮੱਝ ਦੇ ਕੋਲ?
ਦੁੱਧ ਭਾਜੀ 8 ਕਿਲੋ ਕੰਡੇ ਵਾਲਾ ਹੋਊਗਾ ਇਹਦੇ ਕੋਲ।
ਪੱਕਾ ਦੁੱਧ ਜਿਹੜਾ ਤਿਆਰ ਹੈ।
ਹਾਂਜੀ ਹਾਂਜੀ, ਕੰਡੇ ਵਾਲਾ ਤਿਆਰ ਜਿਹੜਾ।
ਤੇ ਮੁੱਲ ਫਿਰ ਇਹਦਾ
ਮੁੱਲ ਦੇ ਦਈਏ 70 ਦੀ।
70,000 ਦੀ ਕਿ ਕਰ ਦਈਏ ਮਾਨਤਨ?
ਹਾਂਜੀ। 3000 ਛੱਡ ਦਈਏ।
2000 ਛੱਡ ਦਈਏ, 65,000 ਦੀ ਦੇ ਦਈਏ।
ਦੋ ਹੋਰ ਛੱਡ ਦਾਂਗੇ, 63,000 ਦੀ ਭਾਜੀ ਦੇਣੀ ਆ ਹੁਣ ਬਸ।
63,000 ਦੀ। ਇਹ ਆ ਵੀ ਜੇ ਸਾਂਭ ਕੀਤਾ ਦੁੱਧੋਂ ਵੱਧ ਸਕਦੀ ਆ।
ਹਾਂਜੀ, ਵੱਧ ਸਕਦੀ, ਵੱਧ ਸਕਦੀ ਭਾਜੀ, ਵੱਧ ਸਕਦੀ।
ਠੀਕ ਹੈ। ਤੇ ਬਾਕੀ ਚਲੋ।
ਭਾਜੀ ਸਾਂਭ ਸੂਮ ਤੋਂ ਉਧਰੋਂ ਟੁੱਟੀ, ਉਹ ਚਵਾਰੇ ਆਲੂਆਂ ਨੂੰ ਚਲ ਗਏ ਜਨਾਬ ਲੈਂਦੀ।
ਅੱਛਾ।
ਹਾਂਜੀ ਹਾਂਜੀ।
ਤੇ ਬਾਕੀ ਚਲੋ ਕੋਈ ਵੀਰ ਆਪਣੀ ਤਸੱਲੀ ਕਰਕੇ ਹਨਾ ਤੇ ਵੇਚ ਚਾਖ ਕੇ ਤੇ ਆਪਣੀ ਮਰਜ਼ੀ ਨਾਲ ਖੜੇ, ਜੋ ਵੀ ਹੈ ਸਾਰਾ ਕੁਝ ਤੁਹਾਡੇ ਸਾਹਮਣੇ ਹੀ ਆ।